ਦੇਖੋ, ਗੋਰਾ ਉਹ ਸਮਾਜ ਨੂੰ ਜਥੇਬੰਦ ਕਰਦਾ ਸੀ ਜਿਹੜੇ ਸਮਾਜ ਨੂੰ ਹਰੇਕ ਇੱਥੇ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਚਾਹੁੰਦਾ। ਗੋਰਾ ਹਰ ਉਸ ਲੁੱਟ ਦੇ ਖਿਲਾਫ ਬੋਲਦਾ ਸੀ ਜਿਹੜੇ ਮਜ਼ਦੂਰ ਸਮਾਜ ਦੀ ਲੁੱਟ ਹੋ ਰਹੀ ਹੈ ਨਰੇਗਾ 'ਚ, ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ, ਬੁਢਾਪਾ ਪੈਨਸ਼ਨਾਂ 'ਚ, ਲਾਭਪਾਤਰੀ ਕਾਰਡਾਂ ਦੇ ਵਿੱਚ, ਮਤਲਬ ਇਲਾਜ, ਪੜ੍ਹਾਈ, ਹਰ ਸਮੇਂ ਜਿਹੜੀ ਮਤਲਬ ਕਿ ਮਜ਼ਦੂਰ ਜਮਾਤ ਦੀ ਲੁੱਟ ਹੋ ਰਹੀ ਹੈ ਔਰ ਉਹਦੇ ਖਿਲਾਫ ਬੋਲਦਾ ਸੀ ਔਰ ਵਿਤਕਰੇ ਦੇ ਖਿਲਾਫ ਬੋਲਦਾ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇਹ ਸਾਡੇ ਖਿਲਾਫ ਬਗਾਵਤ ਕਰ ਰਹੇ, ਕਿ ਉਹ ਚਾਹੁੰਦੇ ਨੇ ਨਾ ਵੀ ਇਹ ਮਤਲਬ ਕਿ ਸਾਡੀ ਜੁੱਤੀ ਥੱਲੇ ਰਹਿਣ, ਸਾਡੀ ਜੀ ਹਜ਼ੂਰੀ ਕਰਨ। ਗੋਰਾ ਨਹੀਂ ਚਾਹੁੰਦਾ ਸੀ, ਨਾ ਗੋਰਾ ਜੀ ਹਜ਼ੂਰੀ ਕਰਨ ਵਾਲਿਆਂ 'ਚ ਪੈਦਾ ਹੋਇਆ ਤੇ ਗੋਰਾ ਮਰ ਕੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਲੋਕਾਂ ਨੂੰ ਆਪਦੇ ਹੱਕਾਂ ਲਈ ਲੜਨ ਲਈ ਸਿਖਾਉਂਦਾ ਸੀ, ਖੜੇ ਹੋਣ ਲਈ ਸਿਖਾਉਂਦਾ ਸੀ। ਉਹ ਗੋਰੇ ਨੂੰ ਕੁੱਟ ਕੇ ਚੁੱਪ ਕਰਾਉਣਾ ਚਾਹੁੰਦੇ ਸੀ, ਪਰ ਗੋਰਾ ਉਹ ਮਿੱਟੀ ਦਾ ਬਣਿਆ ਨਹੀਂ ਜਿਹੜਾ ਕੁੱਟੇ ਤੋਂ ਬਾਅਦ ਮਲ ਕੇ ਭੁਰ ਜੂਗੀ। ਗੋਰਾ ਅੱਜ ਵੀ ਖੜਾ, ਕੱਲ ਨੂੰ ਵੀ ਖੜੂਗਾ। ਗੋਰੇ ਦੇ ਨਾਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਖੜੀਆਂ ਨੇ। ਇਹ ਸਰਕਾਰਾਂ ਦਾ, ਅਫਸਰਸ਼ਾਹੀ ਦਾ ਭੁਲੇਖਾ ਕਿ ਅਸੀਂ ਗੋਰੇ ਨੂੰ ਕੁੱਟ ਕੇ ਇਹਦੀ ਜ਼ਬਾਨ ਨੂੰ ਬੰਦ ਕਰਾ ਲਾਂਗੇ, ਪਰ
ਜੇ ਲਾਗੂ ਹੁੰਦੀ ਹੈ ਸਕੀਮ ਤਾਂ ਸਰਕਾਰ ਨੂੰ ਕੀ ਭੈ ਆਊ?
ਦੇਖੋ, ਉਹਦਾ ਭੈ ਇਹ ਹੈ ਕਿ ਇਹ ਹਰ ਜਗ੍ਹਾ ਖੜਨਗੇ, ਬੈਂਕ 'ਚ ਵੀ ਖੜਨਗੇ, ਅਦਾਲਤ ਦੇ ਅੰਦਰ ਵੀ ਜੇ ਇਹਨਾਂ ਤੇ ਕੋਈ ਕੇਸ ਪੈਂਦਾ, ਇਹਨਾਂ ਨੂੰ ਤਕੜੇ ਦੇ ਅੱਗੇ ਹੱਥ ਜੋੜਨ ਦੀ ਲੋੜ ਨਹੀਂ ਪਊਗੀ, ਆਪਦੇ ਘਰ ਦੀ ਰਜਿਸਟਰੀ ਲੈ ਕੇ ਜ਼ਮਾਨਤ ਕਰਾ ਲੈਣਗੇ। ਇਸ ਲਈ ਉਹਨਾਂ ਨੂੰ ਲੱਗਦਾ ਵੀ ਜੇ ਇਹ ਦਬਦਬੇ ਤੋਂ ਨਿਕਲ ਗਏ, ਇਹਨਾਂ ਦੇ ਘਰਾਂ ਦੇ ਨਾਂ ਇਹਨਾਂ ਦੇ ਨਾਂ ਹੋ ਗਏ, ਇਹ ਤਾਂ ਲੋਨ ਵੀ ਲੈਣ ਲੱਗ ਜਾਣਗੇ, ਇਹ ਥਾਣਿਆਂ ਕਚਹਿਰੀਆਂ 'ਚ ਮਤਲਬ ਕਿ ਸਮੱਸਿਆ ਵੀ ਇਹਨਾਂ ਦੀਆਂ ਹੱਲ ਹੋਣ ਲੱਗ ਜੂਗੀ। ਜਿਹੜੇ ਮਤਲਬ ਕਿ ਸਾਡੇ ਘਰਾਂ 'ਚ ਆ ਕੇ ਇਹ ਹੱਥ ਜੋੜਦੇ ਨੇ, ਦੇਹਲੀਆਂ ਤੇ ਗਿੜਗਿੜਾਉਂਦੇ ਨੇ ਕਿ ਤਾਇਆ ਸਾਡੀ ਜ਼ਮਾਨਤ ਕਰਾ ਦਿਓ, ਚਾਚਾ ਸਾਡੀ ਜ਼ਮਾਨਤ ਕਰਾ ਦਿਓ, ਉਹਨਾਂ ਨੂੰ ਲੱਗਦਾ ਵੀ ਇਹ ਸਾਡੀਆਂ ਦੇਹਲੀਆਂ ਤੋਂ ਆਉਣੋਂ ਹਟ ਜਾਣਗੇ। ਇਸ ਕਰਕੇ ਉਹ ਇਸ ਸਕੀਮ ਨੂੰ ਧੀਮੀ ਗਤੀ ਨਾਲ ਚਲਾ ਰਹੇ ਨੇ।
ਸਮਾਊ ਸਾਹਿਬ, ਜਿਵੇਂ ਅੱਜ ਐਸਡੀਐਮ ਦਫ਼ਤਰ ਘੇਰਿਆ ਗੋਰੇ ਮੱਤੇ ਦੇ ਮਸਲੇ ਨੂੰ ਲੈ ਕੇ, ਅਗਲੀ ਰਣਨੀਤੀ ਕੀ ਕੀ ਹੋਵੇਗੀ?
ਅਗਲੀ ਰਣਨੀਤੀ ਅਸੀਂ ਤੈਅ ਕੀਤੀ ਹੈ ਜੀ ਕਿ ਨਾ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ, ਨਾ ਕਿਸੇ ਹੋਰ ਨੂੰ। ਸ਼ਿਕਾਇਤਾਂ ਅਸੀਂ ਪਹਿਲਾਂ ਭੇਜ ਚੁੱਕੇ ਹਾਂ ਗੋਰੇ ਮੱਤੇ ਦੇ ਤਸ਼ੱਦਦ ਦੇ ਉੱਤੇ, ਮਤਲਬ ਹਾਈ ਕੋਰਟ ਦੇ ਵਿੱਚ ਵੀ ਭੇਜ ਚੁੱਕੇ ਹਾਂ, ਡੀਆਈਜੀ ਨੂੰ ਵੀ ਭੇਜੀ ਹੈ, ਐਸਐਸਪੀ ਨੂੰ ਵੀ ਭੇਜੀ ਹੈ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਵੀ ਭੇਜੀ ਹੈ, ਐਸਸੀ ਐਸਟੀ ਚੇਅਰਮੈਨ ਨੂੰ ਵੀ ਭੇਜੀ ਹੈ ਕਮਿਸ਼ਨ ਦੇ ਨੂੰ। 10 ਫਰਵਰੀ ਨੂੰ, ਸੌਰੀ, ਮਾਰਚ ਨੂੰ ਅਸੀਂ ਇਸ ਮੁੱਦੇ ਦੇ ਉੱਤੇ ਪੰਜਾਬ ਦੇ ਰਾਜਪਾਲ ਨੂੰ ਮਿਲ ਰਹੇ ਹਾਂ, ਮਤਲਬ ਗੋਰਾ ਮੱਤੇ ਦੇ ਸਵਾਲ ਦੇ ਉੱਤੇ ਔਰ ਤਮਾਮ ਜਿੰਨੇ ਅਤਿਆਚਾਰ ਹੋ ਰਹੇ ਨੇ ਦਲਿਤਾਂ ਦੇ ਉੱਤੇ ਔਰ ਜਿਹੜੇ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਨੇ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਪੰਜਾਬ ਦੇ ਰਾਜਪਾਲ ਨੂੰ ਮਿਲ ਰਹੇ ਹਾਂ। ਅਗਲਾ ਐਕਸ਼ਨ ਹੈ ਜਿਹੜਾ ਉਹ ਅਸੀਂ ਚੰਡੀਗੜ੍ਹ ਤੋਂ ਐਲਾਨ ਕਰਾਂਗੇ।
ਸਾਹਿਬ, ਜਿਵੇਂ ਪੱਤਰਕਾਰਾਂ ਤੇ ਪਰਚੇ ਹੋ ਰਹੇ ਆ, ਲਗਾਤਾਰ ਪਰਚੇ ਹੋ ਰਹੇ ਪੱਤਰਕਾਰਾਂ ਤੇ, ਤੇ ਗੋਰੇ ਮੱਤੇ ਦਾ ਜਿਵੇਂ ਇਹ ਹੈ, ਗੋਰੇ ਮੱਤੇ ਵਾਲਾ ਮਸਲਾ, ਇਹ ਤਾਂ ਦਿਨੋਂ ਦਿਨ, ਜਿਵੇਂ ਚੰਦ ਭਾਨ ਨੂੰ ਲੈ ਲਓ, ਦਾਨ ਸਿੰਘ ਵਾਲੇ ਨੂੰ ਲੈ ਲਓ, ਇਹ ਅਤਿਆਚਾਰ ਦਿਨੋਂ ਦਿਨ ਵੱਧਦੇ ਰਹੇ ਆ, ਵੱਧ ਰਹੇ ਆ, ਕੀ ਕਾਰਨ ਹੈ ਇਹ?
ਦੇਖੋ, ਕਾਰਨ ਇੱਕ ਤਾਂ ਸਰਕਾਰ ਦੀ ਨੀਤੀ ਹੈ ਕਿ ਗਰੀਬ ਸਮਾਜ ਨੂੰ ਡੰਡੇ ਦੇ ਜ਼ੋਰ ਤੇ ਦਬਾ ਕੇ ਰੱਖਣਾ, ਕਿਉਂਕਿ ਮਨੂ ਸਿਮਰਤੀ ਦੇ ਵਿੱਚ ਇਹ ਦਰਜ ਹੈ, ਘੋੜ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਮਨੂ ਸਿਮਰਤੀ ਜਿਹੜੀ ਕੇਂਦਰ ਸਰਕਾਰ ਲਿਆਉਣਾ ਚਾਹੁੰਦੀ ਹੈ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ, ਉਹ ਸੰਵਿਧਾਨ ਦੇ ਤਹਿਤ, ਮਨੂ ਸਿਮਰਤੀ ਸੰਵਿਧਾਨ ਦੇ ਤਹਿਤ ਦਲਿਤ ਸਮਾਜ ਆ ਜਿਹੜਾ, ਐਸਸੀ ਸਮਾਜ ਆ, ਕਿਰਤੀ ਸਮਾਜ ਹੈ, ਇਹ ਚਾਹੁੰਦੇ ਨੇ ਵੀ ਇਹਨਾਂ ਨੂੰ ਦਬਾ ਕੇ ਰੱਖਿਆ ਜਾ ਸਕੇ, ਪਰ ਇਹਨਾਂ ਦਾ ਭੁਲੇਖਾ ਕਿ ਇਹਨਾਂ ਨੂੰ ਦਬਾ ਕੇ ਰੱਖਿਆ ਜਾ ਸਕਦਾ। ਅਸੀਂ ਪੂਰੇ ਪੰਜਾਬ ਦੇ ਅੰਦਰ ਮਤਲਬ ਗਰੀਬ ਸਮਾਜ ਦੀ, ਐਸਸੀ ਸਮਾਜ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਤਾਕਤ ਖੜ੍ਹੀ ਕਰ ਰਹੇ ਹਾਂ। 2 ਮਾਰਚ ਨੂੰ ਮੋਗੇ ਜ਼ਿਲ੍ਹੇ ਦੇ ਧਰਮਕੋਟ ਦੇ ਵਿੱਚ ਐਸਸੀ ਸਮਾਜ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। 10 ਮਾਰਚ ਨੂੰ ਅਸੀਂ ਗੋਰੇ ਦਾ ਮਸਲਾ, ਚੰਦਭਾਨ ਦਾ ਮਸਲਾ ਔਰ ਜਿਹੜਾ ਪੱਤਰਕਾਰਾਂ ਤੇ ਜਿਹੜਾ ਪਰਚੇ ਹੋ ਰਹੇ ਨੇ, ਆਗੂਆਂ ਤੇ ਜਿਹੜੇ ਪਰਚੇ ਹੋ ਰਹੇ ਨੇ, ਇਹ ਤਮਾਮ ਜ਼ਬਰ ਦਾ ਖਿਲਾਫ ਸਰਕਾਰ ਵੱਲੋਂ ਜਿਹੜਾ ਕੀਤਾ ਜਾ ਰਿਹਾ ਪੰਜਾਬ ਦੇ ਕਿਰਤੀ ਲੋਕਾਂ ਤੇ, ਇਹਦੇ ਖਿਲਾਫ ਅਸੀਂ ਪੰਜਾਬ ਦੇ ਰਾਜਪਾਲ ਨੂੰ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਬਣਾਇਆ। ਅਗਲਾ ਐਕਸ਼ਨ ਹੈ ਜਿਹੜਾ ਉਹ ਅਸੀਂ ਚੰਡੀਗੜ੍ਹ ਤੋਂ ਰਾਜਪਾਲ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਤੈਅ ਕਰਾਂਗੇ।
ਮਾਨ ਸਾਹਿਬ ਜੀ, ਦੇਖਿਆ ਵੀ ਗੋਰੇ ਮੱਤੇ ਦੇ ਨਾਲ ਬੋਲਣ ਵਾਲੇ ਤਾਂ ਹੋਰ ਵੀ ਬਹੁਤ ਬੁਲਾਰੇ ਆ, ਬਹੁਤ ਜਥੇਬੰਦੀਆਂ, ਇਹ ਗੋਰੇ ਦੇ ਨਾਲ ਹੀ ਇਦਾਂ ਕਿਉਂ ਹੋਇਆ?
ਦੇਖੋ, ਗੋਰਾ ਉਹ ਸਮਾਜ ਨੂੰ ਜਥੇਬੰਦ ਕਰਦਾ ਸੀ ਜਿਹੜੇ ਸਮਾਜ ਨੂੰ ਹਰੇਕ ਇੱਥੇ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਚਾਹੁੰਦੇ ਨੇ। ਗੋਰਾ ਹਰ ਉਸ ਲੁੱਟ ਦੇ ਖਿਲਾਫ ਬੋਲਦਾ ਸੀ ਜਿਹੜੇ ਮਜ਼ਦੂਰ ਸਮਾਜ ਦੀ ਲੁੱਟ ਹੋ ਰਹੀ ਹੈ ਨਰੇਗਾ 'ਚ, ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ, ਬੁਢਾਪਾ ਪੈਨਸ਼ਨਾਂ 'ਚ, ਲਾਭਪਾਤਰੀ ਕਾਰਡਾਂ ਦੇ ਵਿੱਚ, ਮਤਲਬ ਇਲਾਜ, ਪੜ੍ਹਾਈ, ਹਰ ਸਮੇਂ ਜਿਹੜੀ ਮਤਲਬ ਕਿ ਮਜ਼ਦੂਰ ਜਮਾਤ ਦੀ ਲੁੱਟ ਹੋ ਰਹੀ ਹੈ, ਔਰ ਉਹਦੇ ਖਿਲਾਫ ਬੋਲਦਾ ਸੀ ਔਰ ਵਿਤਕਰੇ ਦੇ ਖਿਲਾਫ ਬੋਲਦਾ ਸੀ। ਮਤਲਬ ਜਿਹੜਾ ਸਿਆਸੀ ਵਿਤਕਰਾ ਜੈਤੋ ਹਲਕੇ ਦੇ ਵਿੱਚ ਇੱਥੋਂ ਦਾ ਐਮਐਲਏ ਕਰਾ ਰਿਹਾ ਸੀ ਵੀ ਜਿਹੜੇ ਸਾਡੇ ਨੇ ਉਹਨਾਂ ਨੂੰ ਸਹੂਲਤਾਂ ਦੇਵਾਂਗੇ, ਬਾਕੀਆਂ ਨੂੰ ਨਹੀਂ ਦੇਵਾਂਗੇ। ਇਸ ਕਰਕੇ ਗੋਰਾ ਮੱਤਾ ਸਿਆਸਤ 'ਚ ਔਰ ਇੱਥੋਂ ਦੇ ਪ੍ਰਸ਼ਾਸਨ ਦੀਆਂ ਅੱਖਾਂ 'ਚ ਰੜਕਦਾ ਸੀ ਵੀ ਯਾਰ ਇਹ ਮਜ਼ਦੂਰਾਂ ਨੂੰ ਖੜ੍ਹੇ ਕਰਦਾ, ਮਜ਼ਦੂਰਾਂ ਨੂੰ ਬੋਲਵਾਉਂਦਾ, ਕਿਉਂਕਿ ਮਜ਼ਦੂਰ ਤਾਂ ਛਿੱਤਰ ਖਾ ਕੇ ਮਤਲਬ ਕਿ ਘਰਾਂ 'ਚ ਬੈਠਣ ਵਾਲੇ ਨੇ, ਪਰ ਇਹ ਘਰਾਂ 'ਚ ਬੈਠਣ ਵਾਲਿਆਂ ਨੂੰ, ਲੋਕਾਂ ਨੂੰ ਉਠਾ ਰਿਹਾ, ਜੁਰਤ ਪੈਦਾ ਕਰ ਰਿਹਾ, ਲੜਨ ਦੀ ਸਿਖਾ ਰਿਹਾ, ਬੋਲਣ ਲਈ ਖੜ੍ਹਾ ਕਰ ਰਿਹਾ, ਇਹਨੂੰ ਕੁੱਟ ਕੇ ਸਿੱਧਾ ਕਰ ਲਓ। ਇਸੇ ਲਈ ਗੋਰੇ ਨੂੰ ਅਗਵਾ ਕਰਕੇ 31 ਜਨਵਰੀ ਨੂੰ ਇਹ ਤੇ ਅੰਨ੍ਹਾ ਤਸ਼ੱਦਦ ਕੀਤਾ। ਇੱਥੋਂ ਤੱਕ ਕਿ ਪੁਲਿਸ ਅਫਸਰਾਂ ਨੇ ਐਮਐਲਏ ਦੀ ਸਹਿ ਦੇ ਉੱਤੇ ਪੁੱਠਾ ਲਟਕਾ ਕੇ, ਨੰਗਾ ਕਰਕੇ ਇਹਨੂੰ ਗੰਦਾ ਪਾਣੀ ਵੀ ਪਿਆਇਆ। ਪਰ ਅਸੀਂ ਤੈਅ ਕੀਤਾ ਪੰਜਾਬ ਦੀਆਂ ਮਜ਼ਦੂਰ ਐਸਸੀ ਜਥੇਬੰਦੀਆਂ ਵੱਲੋਂ ਕਿ ਇਸ ਤਸ਼ੱਦਦ ਦੇ ਖਿਲਾਫ ਚੁੱਪ ਨਹੀਂ ਬੈਠਾਂਗੇ, ਗੋਰਾ ਮੱਤਾ ਨੂੰ ਇਨਸਾਫ ਦਿਵਾਵਾਂਗੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਪਰਚਾ ਦਰਜ ਕਰਾ ਕੇ ਹੀ ਦਮ ਲਵਾਂਗੇ ਜਿਨ੍ਹਾਂ ਨੇ ਗੋਰਾ ਮੱਤਾ ਦੇ ਉੱਤੇ ਤਸ਼ੱਦਦ ਕੀਤਾ।
ਇਹ ਗੋਰੇ ਮੱਤੇ ਤੋਂ ਕੀ ਭੈ ਸੀ ਇਹਨਾਂ ਨੂੰ? ਐਸਡੀਐਮ ਸਾਹਿਬ ਲਾ ਲਓ, ਜਿਵੇਂ ਜ਼ਮਾਨਤ ਨਹੀਂ ਦੇ ਰਹੇ ਸੀਗੇ, SHO ਲਾ ਲਓ, CI ਵਾਲੇ, MLA ਮੋਲਕ ਦਾ ਨਾਮ ਆ ਰਿਹਾ। ਇਹਨਾਂ ਨੂੰ ਕੀ ਭੈ ਸੀ, ਇਹ ਤੋਂ ਕੀ ਡਰ ਸੀ ਜਿਹੜਾ ਇੰਨਾ ਕੁਝ ਕਰਨਾ ਪਿਆ ਗੋਰੇ ਦੇ ਨਾਲ?
ਦੇਖੋ, ਇਹ ਲੋਕਾਂ ਨੂੰ ਖੜਾ ਕਰਦਾ ਸੀ, ਜਥੇਬੰਦ ਕਰਦਾ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇਹ ਸਾਡੇ ਖਿਲਾਫ ਬਗਾਵਤ ਕਰ ਰਹੇ ਆ, ਕਿਉਂਕਿ ਉਹ ਚਾਹੁੰਦੇ ਨੇ ਨਾ ਵੀ ਇਹ ਮਤਲਬ ਕਿ ਸਾਡੀ ਜੁੱਤੀ ਥੱਲੇ ਰਹਿਣ, ਸਾਡੀ ਜੀ ਹਜ਼ੂਰੀ ਕਰਨ। ਗੋਰਾ ਨਹੀਂ ਚਾਹੁੰਦਾ ਸੀ, ਨਾ ਗੋਰਾ ਜੀ ਹਜ਼ੂਰੀ ਕਰਨ ਵਾਲਿਆਂ 'ਚ ਪੈਦਾ ਹੋਇਆ। ਤੇ ਗੋਰਾ ਮਰ ਕੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਲੋਕਾਂ ਨੂੰ ਆਪਦੇ ਹੱਕਾਂ ਲਈ ਲੜਨ ਲਈ ਸਿਖਾਉਂਦਾ ਸੀ, ਖੜੇ ਹੋਣ ਲਈ ਸਿਖਾਉਂਦਾ ਸੀ। ਉਹ ਗੋਰੇ ਨੂੰ ਕੁੱਟ ਕੇ ਚੁੱਪ ਕਰਾਉਣਾ ਚਾਹੁੰਦੇ ਸੀ, ਪਰ ਗੋਰਾ ਉਹ ਮਿੱਟੀ ਦਾ ਬਣਿਆ ਨਹੀਂ ਜਿਹੜਾ ਕੁੱਟੇ ਤੋਂ ਬਾਅਦ ਮਤਲਬ ਕਿ ਭੁਰ ਜੂਗੀ। ਗੋਰਾ ਅੱਜ ਵੀ ਖੜਾ, ਕੱਲ੍ਹ ਨੂੰ ਵੀ ਖੜੂਗਾ। ਗੋਰੇ ਦੇ ਨਾਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਖੜੀਆਂ ਨੇ। ਇਹ ਸਰਕਾਰਾਂ ਦਾ, ਅਫਸਰਸ਼ਾਹੀ ਦਾ ਭੁਲੇਖਾ ਕਿ ਅਸੀਂ ਗੋਰੇ ਨੂੰ ਕੁੱਟ ਕੇ ਇਹਦੀ ਜ਼ਬਾਨ ਨੂੰ ਬੰਦ ਕਰਾ ਲਾਂਗੇ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਸਾਡੇ ਪੰਜਾਬ ਦੀ ਧਰਤੀ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਭਾਰਤੀ ਦੇਸ਼ ਦੇ ਲੋਕਾਂ ਨੂੰ ਨਾ ਤਾਂ ਮੁਗਲ ਦਬਾ ਸਕੇ ਨੇ, ਨਾ ਅੰਗਰੇਜ਼ ਦਬਾ ਸਕੇ ਨੇ। ਇਹਨਾਂ ਨੂੰ ਕੋਈ ਨਹੀਂ ਦਬਾ ਸਕਦਾ। ਇਹ ਹਮੇਸ਼ਾ ਜ਼ੁਲਮ ਦੇ ਖਿਲਾਫ, ਅਤਿਆਚਾਰ ਦੇ ਖਿਲਾਫ ਹਮੇਸ਼ਾ ਖੰਡਾ ਫੜ ਕੇ ਡਟ ਕੇ ਡਟੇ ਰਹਿੰਦੇ ਨੇ ਮੈਦਾਨ ਦੇ ਵਿੱਚ। ਅੱਜ ਵੀ ਡਟੇ ਹੋਏ ਨੇ। ਅੱਜ ਵੀ ਗੋਰੇ ਦੇ ਹੱਕ ਦੇ ਵਿੱਚ ਤੁਸੀਂ ਦੇਖੋਗੇ ਸੈਂਕੜੇ ਲੋਕ ਇਸ ਜ਼ਬਰ ਦੇ ਖਿਲਾਫ ਆਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੋਰੇ ਦਾ ਅੰਦੋਲਨ ਆ ਜਿਹੜਾ, ਗੋਰੇ ਦਾ ਅਤਿਆਚਾਰ ਆ ਗੋਰੇ ਉੱਪਰ ਹੋਇਆ ਜਿਹੜਾ, ਇਹਨੂੰ ਪੂਰੇ ਪੰਜਾਬ ਤੱਕ ਲੈ ਕੇ ਜਾਵਾਂਗੇ ਜਿੰਨਾ ਚਿਰ ਇਹਨਾਂ ਤੇ ਪਰਚਾ ਨਹੀਂ ਦਰਜ ਹੁੰਦਾ।
ਇੱਕ ਸਰਕਾਰ ਦੀਆਂ ਨੀਤੀਆਂ ਸਮਾਉ ਸਾਹਿਬ, ਜਿਵੇਂ ਮੇਰਾ ਘਰ ਮੇਰੇ ਨਾਮ ਸਕੀਮ ਸੀ, ਪਿੱਛੇ ਕਿਰਨਜੀਤ ਗਹਿਰੀ ਸਾਹਿਬ ਹੋਰਾਂ ਨੇ ਵਿੱਢੀ ਸੀ, ਸਾਰੀਆਂ ਜਥੇਬੰਦੀਆਂ ਨੇ, ਜਿਹੜੇ ਆਪਣਾ ਐਸੀ ਸਮਾਜ ਦੀਆਂ ਜਥੇਬੰਦੀਆਂ, ਉਹ ਕਿੱਥੇ ਜੇ ਰੁਕੀ ਖੜੀ ਹੈ ਗੱਲ? ਕਿਉਂ ਨਹੀਂ ਉਹ ਸਰਕਾਰ ਕਿਉਂ ਨਹੀਂ ਲਾਗੂ ਕਰ ਰਹੀ?
ਉਹ ਦੇਖੋ, ਉਹ ਲਾਲ ਲਕੀਰ ਦਾ ਮੁੱਦਾ ਸੀ। ਉਹ ਲਾਲ ਲਕੀਰ ਦੇ ਮੁੱਦੇ ਦੇ ਉੱਤੇ ਜਿੰਨੀਆਂ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ, ਅਸੀਂ 9 ਜਥੇਬੰਦੀਆਂ ਦਾ ਮੋਰਚਾ ਬਣਾਇਆ ਹੋਇਆ, ਜਿਨ੍ਹਾਂ ਨੇ ਚੰਦਭਾਨ ਦਾ ਅੰਦੋਲਨ ਵੀ ਲੜਿਆ। ਚੰਨੀ ਸਰਕਾਰ ਤੋਂ ਅਸੀਂ ਇਹ ਪਾਸ ਕਰਾ ਲਿਆ ਸੀ ਕਿ ਲਾਲ ਲਕੀਰ ਖਤਮ ਕਰਕੇ ਮਜ਼ਦੂਰਾਂ ਦੇ ਜਿਹੜੇ ਘਰ ਨੇ ਲਾਲ ਲਕੀਰ ਦੇ ਵਿੱਚ, ਉਹ ਮਜ਼ਦੂਰਾਂ ਦੇ ਨਾਂ ਚੜਾਵਾਂਗੇ। ਪਰ ਇਹਨਾਂ ਦੇ ਜਿਹੜੇ ਡਰੋਨ ਨੇ ਉਹ ਬੜੇ ਸਲੋ ਚੱਲ ਰਹੇ ਨੇ। ਉਹ ਡਰੋਨ ਪੂਰੇ ਨਹੀਂ ਲਿਆ ਰਹੇ, ਪੂਰੇ ਨਹੀਂ ਲਿਆ ਰਹੇ ਤਾਂ ਕੰਮ ਨਹੀਂ ਹੋ ਰਿਹਾ। ਜਿੰਨਾ ਕੁ ਕੰਮ ਹੋ ਰਿਹਾ ਉਹ ਬੜੀ ਧੀਮੀ ਗਤੀ ਨਾਲ ਹੈ, ਕਿਉਂਕਿ ਇਹ ਮਜ਼ਦੂਰਾਂ ਦੇ ਹੱਕ ਦਾ ਸਵਾਲ ਹੈ। ਜੇ ਤਾਂ ਤਕੜੇ ਦਾ ਹੱਕ ਦਾ ਸਵਾਲ ਹੋਵੇ ਫਿਰ ਤਾਂ ਤੁਰੰਤ ਲਾਗੂ ਹੋ ਜੇ, ਪਰ ਮਜ਼ਦੂਰਾਂ ਨੂੰ ਇਹ ਦੇਣਾ ਚਾਹੁੰਦੇ ਨੇ ਭੋਰ ਭੋਰ ਕੇ। ਇਸ ਲਈ ਇਹਦੇ ਸਵਾਲ ਦੇ ਉੱਤੇ ਵੀ ਅਸੀਂ ਲੜ ਰਹੇ ਹਾਂ ਕਿ ਲਾਲ ਲਕੀਰ ਪੂਰੇ ਪੰਜਾਬ ਦੇ ਵਿੱਚ ਖਤਮ ਕਰਾ ਕੇ ਰਹਾਂਗੇ। ਜਿੰਨੇ ਲਾਲ ਲਕੀਰ 'ਚ ਘਰ ਨੇ ਇਹ ਸਾਰੇ ਦੇ ਸਾਰੇ ਮਜ਼ਦੂਰਾਂ ਦੇ ਨਾਂ ਤੇ ਚੜਾਵਾਂਗੇ ਤੇ ਚੜ੍ਹ ਵੀ ਰਹੇ ਨੇ।
ਜੇ ਲਾਗੂ ਹੁੰਦੀ ਹੈ ਸਕੀਮ ਤੇ ਸਰਕਾਰ ਨੂੰ ਕੀ ਭੈ ਆ ਉਸ ਤੋਂ?
ਦੇਖੋ, ਉਹਦਾ ਭੈ ਇਹ ਹੈ ਕਿ ਇਹ ਹਰ ਜਗ੍ਹਾ ਖੜਨਗੇ, ਬੈਂਕ 'ਚ ਵੀ ਖੜਨਗੇ, ਅਦਾਲਤ ਦੇ ਅੰਦਰ ਵੀ। ਜੇ ਇਹਨਾਂ ਤੇ ਕੋਈ ਕੇਸ ਪੈਂਦਾ, ਇਹਨਾਂ ਨੂੰ ਤਕੜੇ ਦੇ ਅੱਗੇ ਹੱਥ ਜੋੜਨ ਦੀ ਲੋੜ ਨਹੀਂ ਪਊਗੀ, ਆਪਦੇ ਘਰ ਦੀ ਰਜਿਸਟਰੀ ਲੈ ਕੇ ਜ਼ਮਾਨਤ ਕਰਾ ਲੈਣਗੇ।
ਇਸ ਲਈ ਉਹਨਾਂ ਨੂੰ ਲੱਗਦਾ ਵੀ ਜੇ ਇਹ ਦਬਾਅ ਤੋਂ ਨਿਕਲ ਗਏ, ਇਹਨਾਂ ਦੇ ਘਰਾਂ ਦੇ ਨਾਂ ਇਹਨਾਂ ਦੇ ਨਾਂ ਹੋ ਗਏ, ਇਹ ਤਾਂ ਲੋਨ ਵੀ ਲੈਣ ਲੱਗ ਜਾਣਗੇ, ਇਹ ਥਾਣਿਆਂ ਕਚਹਿਰੀਆਂ 'ਚ ਮਤਲਬ ਕਿ ਸਮੱਸਿਆ ਵੀ ਇਹਨਾਂ ਦੀਆਂ ਹੱਲ ਹੋਣ ਲੱਗ ਜੂਗੀ। ਜਿਹੜੇ ਮਤਲਬ ਕਿ ਸਾਡੇ ਘਰਾਂ 'ਚ ਆ ਕੇ ਇਹ ਹੱਥ ਜੋੜਦੇ ਨੇ, ਦੇਹਲੀਆਂ ਤੇ ਗਿੜਗਿੜਾਉਂਦੇ ਨੇ ਕਿ ਤਾਇਆ ਸਾਡੀ ਜ਼ਮਾਨਤ ਕਰਾ ਦਿਓ, ਚਾਚਾ ਸਾਡੀ ਜ਼ਮਾਨਤ ਕਰਾ ਦਿਓ, ਉਹਨਾਂ ਨੂੰ ਲੱਗਦਾ ਵੀ ਇਹ ਸਾਡੀਆਂ ਦੇਹਲੀਆਂ ਤੋਂ ਆਉਣੋਂ ਹਟ ਜਾਣਗੇ। ਇਸ ਕਰਕੇ ਉਹ ਇਸ ਸਕੀਮ ਨੂੰ ਧੀਮੀ ਗਤੀ ਨਾਲ ਚਲਾ ਰਹੇ ਨੇ। ਪਰ ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ, ਐਸਸੀ ਸਮਾਜ ਦੀਆਂ ਧਿਰਾਂ ਵੱਲੋਂ ਇਹਦੇ ਉੱਤੇ ਸੰਘਰਸ਼ ਚਲਾ ਰਹੇ ਹਾਂ ਕਿ ਲਾਲ ਲਕੀਰ ਨੂੰ ਜਲਦੀ ਖਤਮ ਕੀਤਾ ਜਾਵੇ। ਉਦੋਂ ਤੱਕ ਅਸੀਂ ਚੁੱਪ ਨਹੀਂ ਰਹਾਂਗੇ ਜਿੰਨਾ ਚਿਰ ਹਰ ਗਰੀਬ ਦੀ ਲਾਲ ਲਕੀਰ ਦਾ ਜਿਹੜਾ ਘਰ ਹੈ ਉਹ ਗਰੀਬ ਦੇ ਨਾਂ ਨਹੀਂ ਚੜ੍ਹਦਾ।
ਜਿਹੜੀ ਵੋਟ ਹੈ, ਵੋਟ ਤਾਂ ਮਜ਼ਦੂਰ ਦੀ, ਐਸਸੀ ਦੀ ਵੀ ਓਡੀ ਹੈ, ਮਤਲਬ ਜਿਹੜੇ ਧਨਾਢ ਆ, ਜਿਨ੍ਹਾਂ ਦੇ ਸ਼ਹਿ ਤੇ ਚੱਲਦੀ ਹੈ ਸਰਕਾਰ, ਉਹਨਾਂ ਦੀ ਵੀ ਓਡੀ। ਇਹ ਕਾਰਨ ਇਹੀ ਹੈ, ਇਹਦਾ ਕਾਰਨ ਇਹੀ ਰਿਹਾ ਵੀ ਇਹ ਲੋਨ ਲੈਣਗੇ, ਫਿਰ ਲੋਨ ਮਾਫ ਕਰਾਉਣਗੇ।
ਦੇਖੋ, ਵੋਟ ਤਾਂ ਸਭ ਤੋਂ ਵੱਧ ਸਾਡੇ ਸਮਾਜ ਦੀ ਹੈ, ਐਸਸੀ ਸਮਾਜ ਦੀ ਹੈ, ਬੀਸੀ ਸਮਾਜ ਜਿਹਨੂੰ ਮਤਲਬ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੋ ਵਰਗਾਂ ਦੇ ਵਿੱਚ ਵੰਡ ਕੇ ਗਏ ਨੇ, ਐਸਸੀ ਤੇ ਬੀਸੀ 'ਚ।
ਅਣਦੇਖਿਆ ਕਿਉਂ ਕੀਤਾ?
ਪਰ ਅਣਦੇਖਿਆ ਇਸ ਕਰਕੇ ਕੀਤਾ ਜਾ ਰਿਹਾ, ਸਾਡੇ ਸਮਾਜ ਦੀ ਜਥੇਬੰਦਕ ਪਾਵਰ ਨਹੀਂ। ਤੁਸੀਂ ਦੇਖੋਗੇ ਕਿਸਾਨ ਭਾਈਚਾਰਾ ਸਿਰਫ 17% ਹੈ, ਉਹਨਾਂ ਨੇ ਜਥੇਬੰਦਕ ਪਾਵਰ ਖੜ੍ਹੀ ਕੀਤੀ ਹੋਈ ਹੈ। ਅੱਜ ਹਰੇਕ ਲੀਡਰ ਆ, ਤੁਸੀਂ ਕਾਂਗਰਸ ਦੇ ਲੀਡਰ ਦਾ ਬੋਰਡ ਦੇਖਿਆ ਹੋਊਗਾ ਸੜਕਾਂ ਦੇ ਉੱਤੇ ਲੱਗਿਆ ਹੋਇਆ ਰਾਣਾ ਗੁਰਜੀਤ ਦਾ, ਕਿਸਾਨਾਂ ਲਈ, ਕਿਸਾਨੀ ਲਈ ਆਓ ਮਿਲ ਕੇ ਇਹ ਫੈਸਲਾ ਕਰੀਏ। ਜਿਹੜੇ ਜਮਾਤ ਦੀ ਡਾਂਗ ਖੜਕਦੀ ਹੈ ਸੜਕ ਦੇ ਉੱਤੇ, ਉਸ ਜਮਾਤ ਦੇ ਹੱਕ 'ਚ ਬੋਲਿਆ ਜਾ ਰਿਹਾ। ਅਸੀਂ ਵੀ ਉਸ ਸਮਾਜ ਨੂੰ ਜਿਹਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਉਹਦੀ ਪਾਵਰ ਖੜ੍ਹੀ ਕਰਨ ਵਾਸਤੇ ਲੱਗੇ ਹੋਏ ਆ। ਉਸੇ ਸਮਾਜ ਦੀ ਪਾਵਰ ਹੈ ਜਿਹੜੀ ਗੋਰੇ ਦੇ ਹੱਕ ਦੇ ਵਿੱਚ ਖੜ੍ਹੀ ਹੈ ਤੇ ਐਸਡੀਐਮ ਦਫ਼ਤਰ ਦਾ ਘਿਰਾਓ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਵਰ ਸਾਨੂੰ ਵਿਸ਼ਵਾਸ ਹੈ ਕਿ ਵੱਡੀ ਹੋਊਗੀ, ਵਿਸ਼ਾਲ ਹੋਊਗੀ, ਤਾਕਤਵਰ ਹੋਊਗੀ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ, ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਭੀਮ ਆਰਮੀ ਇਸ ਕਾਰਜ ਲਈ ਲੱਗੇ ਹੋਏ ਆ। ਅਸੀਂ ਘਰ ਘਰ ਜਾ ਰਹੇ ਹਾਂ।